ਸੋ ਅਸੀਂ ਦੇਖ ਰਹੇ ਸੀਗੇ ਦਾਨੀਅਲ ਨਬੀ ਦੀ ਕਿਤਾਬ, ਉਸ ਦਸਵੇਂ ਅਧਿਆਏ ਵਿੱਚ ਜੋ ਦਾਨੀਅਲ ਨਬੀ ਦਾ ਆਖਰੀ ਦਰਸ਼ਨ ਆ, ਉਸ ਦੇ ਬਾਰੇ ਅਸੀਂ ਸਿੱਖਦੇ ਆ ਰਹੇ ਸੀਗੇ ਔਰ ਇਹ ਉਸ ਦਾ ਛੇਵਾਂ ਵੀਡੀਓ ਆ ਔਰ ਹੁਣ ਤੱਕ ਅਸੀਂ ਇਹਦੇ ਵਿੱਚ ਕਾਫੀ ਕੁਝ ਸਿੱਖਿਆ। ਉਹਦੇ ਵਾਸਤੇ ਤੁਸੀਂ ਪਿਛਲੇ ਵੀਡੀਓ ਜੋ ਆ ਉਹ ਦੇਖ ਸਕਦੇ ਹੋ। ਔਰ ਪਿਛਲੇ ਵੀਡੀਓ ਦੇ ਵਿੱਚ ਅਸੀਂ ਦੇਖਿਆ ਸੀ ਦਾਨੀਅਲ ਦਸ ਅਧਿਆਇ ਉਸ ਦੀ ਸੋਲਾਂ ਆਇਤ ਨੂੰ ਕਿ ਕਿਸ ਪ੍ਰਕਾਰ ਸਵਰਗਦੂਤ ਜੋ ਆ ਉਹ ਦਾਨੀਅਲ ਨਬੀ ਦੇ ਹੋਠਾਂ ਨੂੰ ਛੂੰਹਦਾ ਆ ਔਰ ਇਸ ਦੇ ਵਿੱਚ ਅਸੀਂ ਕਾਫੀ ਆਤਮਿਕ ਭੇਤ ਜੋ ਆ ਉਹ ਸਿੱਖੇ ਸੀਗੇ। ਔਰ ਇਸੇ ਹੀ ਆਇਤ ਵਿੱਚ ਅਸੀਂ ਅੱਗੇ ਵਧਦੇ ਹਾਂ। ਜਿਸ ਸਮੇਂ ਸਵਰਗਦੂਤ ਉਸ ਦੇ ਹੋਠਾਂ ਨੂੰ ਛੂੰਹਦਾ ਆ, ਉਸ ਤੋਂ ਬਾਅਦ ਜੋ ਆ ਅ, ਲਿਖਿਆ ਕਿ ਦਾਨੀਅਲ ਬੋਲਦਾ, ਤਦ ਮੈਂ ਆਪਣਾ ਮੂੰਹ ਖੋਲ੍ਹਿਆ ਅਤੇ ਬੋਲਿਆ ਅਤੇ ਜੋ ਮੇਰੇ ਸਾਹਮਣੇ ਖਲੋਤਾ ਸੀ ਉਸ ਨੂੰ ਆਖਿਆ, ਹੇ ਮੇਰੇ ਸੁਆਮੀ, ਉਸ ਦਰਸ਼ਨ ਦੇ ਕਾਰਨ ਮੇਰੇ ਸੋਗਾਂ ਨੇ ਮੇਰੇ ਉੱਤੇ ਹੱਲਾ ਕੀਤਾ ਹੈ ਅਤੇ ਮੇਰੇ ਵਿੱਚ ਰਤਾ ਬਲ ਨਹੀਂ ਰਿਹਾ। ਔਰ ਹਿੰਦੀ ਦੇ ਵਿੱਚ ਲਿਖਦਾ ਆ ਕਿ दर्शन की बातों के कारण मुझ में पीड़ा सी उठी। ਸੋ ਦਾਨੀਅਲ ਜੋ ਆ ਜਿਸ ਪੀੜਾ ਦੀ ਜਾਂ ਇਹ ਜਿਸ ਸੋਗ ਦੀ ਉਹ ਗੱਲ ਕਰ ਰਿਹਾ ਆ, ਉਹ ਸੋਗ ਜਾਂ ਪੀੜਾ ਕੋਈ ਉਹਦੇ ਅ, ਸੰਸਾਰਿਕ ਵਿਸ਼ੇ ਨੂੰ ਲੈ ਕੇ ਨਹੀਂ ਆ। ਹਾਲਾਂਕਿ ਦਾਨੀਅਲ ਦਾ ਜੇ ਆਪਾਂ ਸਰੀਰਕ ਜੀਵਨ ਵੀ ਦੇਖੀਏ ਤਾਂ ਉਹ ਵੀ ਬਹੁਤ ਦੁੱਖ ਤਕਲੀਫਾਂ ਦੇ ਨਾਲ ਭਰਿਆ ਹੋਇਆ ਉਹਦਾ ਜੀਵਨ ਆ, ਕਿਉਂਕਿ ਉਹਦਾ ਜੀਵਨ ਕੋਈ ਸਧਾਰਨ ਜੀਵਨ ਨਹੀਂ ਆ, ਬਲਕਿ ਛੋਟੀ ਜਿਹੀ ਉਮਰ ਦੇ ਵਿੱਚ ਜੋ ਆ ਦਾਨੀਅਲ ਆਪਣੇ ਪਰਿਵਾਰ ਤੋਂ ਵਿਛੜ ਕੇ, ਆਪਣੇ ਦੇਸ਼ ਤੋਂ ਵਿਛੜ ਕੇ ਉਹ ਆ ਅ, ਗੁਲਾਮ ਹੋ ਕੇ ਇੱਕ ਪਰਾਏ ਦੇਸ਼ ਦੇ ਵਿੱਚ ਉਹ ਲਿਆਂਦਾ ਗਿਆ ਆ। ਇੱਥੇ ਸਿਰਫ ਤਿੰਨ ਦੋਸਤ ਉਹਦੇ ਨਾਲ ਨਜ਼ਰ ਆਉਂਦੇ ਆ, ਕੋਈ ਮਾਂ ਬਾਪ, ਭੈਣ ਭਰਾ ਕੋਈ ਉਹਦੇ ਨਾਲ ਇੱਥੇ ਨਜ਼ਰ ਨਹੀਂ ਆ ਰਿਹਾ। ਸੋ ਇਹ ਇੱਕ ਬਹੁਤ ਪੀੜਾਦਾਇਕ ਅਨੁਭਵ ਆ, ਬਹੁਤ ਹੀ ਦਰਦ ਤਕਲੀਫ ਦੇਣ ਵਾਲਾ ਅਨੁਭਵ ਆ ਕਿ ਇੱਕ ਨੌਜਵਾਨ ਜਿਹੜਾ ਪੰਦਰਾਂ ਸੋਲਾਂ ਸਾਲ ਦੀ ਉਮਰ ਦੇ ਵਿੱਚ ਜੋ ਆਪਣੇ ਪਰਿਵਾਰ ਤੋਂ ਵਿਛੜ ਕੇ ਇੱਕ ਦੂਸਰੇ ਦੇਸ਼ ਵਿੱਚ ਚਲਾ ਜਾਏ, ਉਹ ਵੀ ਹਮੇਸ਼ਾ ਦੇ ਲਈ। ਕਿਉਂਕਿ ਜੇ ਆਪਾਂ ਆਪਣੀ ਸਧਾਰਨ ਜ਼ਿੰਦਗੀ 'ਚ ਦੇਖੀਏ ਤਾਂ ਇੱਕ ਨੌਜਵਾਨ ਅਗਰ ਫੋਰਨ ਕੰਟਰੀ ਜਾਂਦਾ ਹੈ ਜਾਂ ਹੋਸਟਲ ਵਿੱਚ ਜਾਂਦਾ ਹੈ ਤਾਂ ਉੱਥੇ ਵੀ ਉਹਦੇ ਲਈ ਰਹਿਣਾ ਮੁਸ਼ਕਲ ਹੋ ਜਾਂਦਾ ਹੈ ਪਰਿਵਾਰ ਤੋਂ ਬਿਨਾਂ, ਜਦ ਕਿ ਉਹ ਗੱਲਬਾਤ ਵੀ ਕਰ ਰਿਹਾ ਹੁੰਦਾ ਹੈ ਵੀਡੀਓ ਕਾਲਿੰਗ 'ਤੇ, ਜਾਂ ਉਹਨੂੰ ਪਤਾ ਹੁੰਦਾ ਹੈ ਕਿ ਹਾਂ ਮੇਰਾ ਪਰਿਵਾਰ ਜਾਣਦਾ ਮੈਂ ਕਿੱਥੇ ਹਾਂ ਔਰ ਮੈਂ ਕੁਝ ਸਮੇਂ ਲਈ ਦੂਰ ਹਾਂ। ਪਰ ਦਾਨੀਅਲ ਜੋ ਆ ਉਹ ਹਮੇਸ਼ਾ ਲਈ ਵਿਛੜ ਗਿਆ ਔਰ ਉਹਨੂੰ ਨਹੀਂ ਪਤਾ ਕਿ ਉਹਦਾ ਪਰਿਵਾਰ ਕਿੱਥੇ ਆ ਔਰ ਪਰਿਵਾਰ ਨੂੰ ਨਹੀਂ ਪਤਾ ਕਿ ਸਾਡਾ ਬੇਟਾ ਜੋ ਆ ਹੁਣ ਕਿੱਥੇ ਹੈ ਜਾਂ ਕਿਸ ਹਾਲ 'ਚ ਹੈ। ਸੋ ਇਹੋ ਜਿਹਾ ਜੀਵਨ ਦੇ ਦੌਰਾਨ ਵੀ ਦਾਨੀਅਲ ਨੂੰ ਅਸੀਂ ਕਦੀ ਨਹੀਂ ਦੇਖਦੇ ਕਿ ਉਹ ਆਪਣੀਆਂ ਅ, ਸਰੀਰਕ ਦੁੱਖਾਂ ਤਕਲੀਫਾਂ ਨੂੰ ਲੈ ਕੇ ਉਹ ਖੁਦਾ ਦੇ ਅੱਗੇ ਉਹ ਰੋ ਰਿਹਾ ਹੋਵੇ ਜਾਂ ਸ਼ਿਕਾਇਤ ਕਰ ਰਿਹਾ ਹੋਵੇ, ਬਲਕਿ ਅਸੀਂ ਦੇਖਦੇ ਹਾਂ ਕਿ ਦਾਨੀਅਲ ਅਗਰ ਚਿੰਤਤ ਨਜ਼ਰ ਆਉਂਦਾ ਆ, ਅਗਰ ਉਹ ਕਿਸੇ ਸਮੇਂ ਅ, ਪਰੇਸ਼ਾਨ ਨਜ਼ਰ ਆਉਂਦਾ ਆ, ਤਾਂ ਸਿਰਫ ਉਹ ਕੁਝ ਆਤਮਿਕ ਵਿਸ਼ਿਆਂ ਨੂੰ ਲੈ ਕੇ। ਇੱਥੇ ਵੀ ਉਹ ਕਹਿ ਰਿਹਾ, ਦਰਸ਼ਨ ਦੇ ਕਾਰਨ ਸੋਗਾਂ ਨੇ ਮੈਨੂੰ ਜੋ ਆਣ ਘੇਰਿਆ ਹੈ ਜਾਂ ਮੇਰੇ ਅੰਦਰ ਇੱਕ ਪੀੜਾ ਉੱਠੀ ਹੈ ਸਿਰਫ ਦਰਸ਼ਨ ਦੇ ਕਾਰਨ।
ਸੋ ਅੱਜ ਅਸੀਂ ਦੇਖਦੇ ਹਾਂ ਇੱਕ ਵਿਸ਼ਵਾਸੀ ਦੇ ਜੀਵਨ ਦੇ ਵਿੱਚ ਅਕਸਰ ਕੀ ਹੋ ਜਾਂਦਾ ਹੈ, ਜ਼ਿਆਦਾਤਰ ਵਿਸ਼ਵਾਸੀਆਂ ਦੇ ਜੀਵਨ 'ਚ ਇਹ ਚੀਜ਼ ਉਲਟੀ ਹੋ ਜਾਂਦੀ ਹੈ। ਮਤਲਬ ਉਹ ਆਪਣੇ ਸੰਸਾਰਿਕ ਵਿਸ਼ਿਆਂ ਨੂੰ ਲੈ ਕੇ ਤੇ ਜ਼ਰੂਰ ਫਿਕਰਮੰਦ ਰਹਿੰਦੇ ਆ, ਛੋਟੇ ਛੋਟੇ ਇਸ਼ੂ ਲੈ ਕੇ ਉਹ ਪ੍ਰਭੂ ਦੇ ਅੱਗੇ ਬਾਰ-ਬਾਰ ਆਉਂਦੇ ਆ, ਪਰ ਆਪਣੇ ਆਤਮਿਕ ਵਿਸ਼ਿਆਂ ਨੂੰ ਲੈ ਕੇ ਉਹ ਕਦੀ ਵੀ ਪਰਮੇਸ਼ਵਰ ਦੇ ਅੱਗੇ ਨਹੀਂ ਆਉਂਦੇ। ਦੇਖੋ, ਖੁਦਾ ਨੇ ਅਗਰ ਇੱਕ ਬੁਲਾਹਟ ਸਾਡੇ ਜੀਵਨ 'ਚ ਰੱਖੀ ਆ ਤਾਂ ਉਸ ਬੁਲਾਹਟ ਦੇ ਵਿਸ਼ੇ 'ਚ ਅਸੀਂ ਕੋਈ ਗੰਭੀਰ ਨਹੀਂ ਹੁੰਦੇ। ਅਗਰ ਖੁਦਾ ਨੇ ਕੁਝ ਦਰਸ਼ਨ ਸਾਨੂੰ ਦਿਖਾਏ ਆ, ਅਸੀਂ ਉਹਨਾਂ ਦਰਸ਼ਨਾਂ ਦੇ ਬਾਰੇ ਕੋਈ ਜ਼ਿਆਦਾ ਫਿਕਰਮੰਦ ਨਹੀਂ ਹੁੰਦੇ ਜਾਂ ਜ਼ਿਆਦਾ ਗੰਭੀਰ ਨਹੀਂ ਹੁੰਦੇ, ਕਿਉਂਕਿ ਪਰਮੇਸ਼ਰ ਕੁਝ ਦਰਸ਼ਨ ਸਾਨੂੰ ਦਿਖਾਉਂਦਾ ਆ। ਸੋ ਕਿਉਂ ਦਿਖਾਉਂਦਾ? ਪ੍ਰਭੂ ਚਾਹੁੰਦਾ ਅਸੀਂ ਉਹਦੇ ਵਾਸਤੇ ਪੂਰੀ ਤਰ੍ਹਾਂ ਜਾਗਦੇ ਹੋਏ ਰਹੀਏ ਔਰ ਉਸ ਦੇ ਵਾਸਤੇ ਪ੍ਰਾਰਥਨਾ ਵਿੱਚ ਬਣੇ ਰਹੀਏ ਔਰ ਉਹਦੇ ਲਈ ਇੱਕ ਯੋਗ ਬਣੀਏ ਕਿ ਹਾਂ, ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਖੁਦਾ ਨੇ ਦਿਖਾਇਆ ਉਸ ਤਰ੍ਹਾਂ ਸਾਡੇ ਜੀਵਨ 'ਚ ਪੂਰਾ ਹੋ ਸਕੇ। ਅਗਰ ਖੁਦਾ ਸਾਨੂੰ ਦਿਖਾਉਂਦਾ ਹੈ ਕਿ ਉਹ ਸਾਨੂੰ ਇਸਤੇਮਾਲ ਕਰੇਗਾ, ਤਾਂ ਇਹ ਚੀਜ਼ ਕਦੋਂ ਪੂਰੀ ਹੋਏਗੀ? ਜਦੋਂ ਅਸੀਂ ਵਾਕਿਆ ਹੀ ਯੋਗ ਬਣਾਂਗੇ ਜਾਂ ਯੋਗ ਬਣਨ ਲਈ ਉਹ ਐਫਰਟ, ਉਹ ਯਤਨ ਅਸੀਂ ਕਰਾਂਗੇ। ਸੋ ਇਸ ਲਈ ਹਰ ਦਿਨ ਸਾਨੂੰ ਪਤਾ ਹੋਣਾ ਕਿ ਪ੍ਰਭੂ ਇਹ ਦਰਸ਼ਨ ਕਦੋਂ ਪੂਰਾ ਹੋਏਗਾ, ਕਿਸ ਤਰ੍ਹਾਂ ਪੂਰਾ ਹੋਏਗਾ, ਉਹਦੇ ਵਾਸਤੇ ਮੈਨੂੰ ਕੀ ਕਰਨਾ ਪਏਗਾ ਜਾਂ ਮੈਨੂੰ ਕਿੰਨੀ ਮਿਹਨਤ, ਕਿੰਨਾ ਯਤਨ ਕਰਨਾ ਪਏਗਾ। ਉਹਦੇ ਵਾਸਤੇ ਪ੍ਰਭੂ ਤੁਸੀਂ ਮੈਨੂੰ ਹਿੰਮਤ, ਸ਼ਕਤੀ, ਤਾਕਤ ਦਿਓ ਤਾਂ ਕਿ ਜੋ ਦਰਸ਼ਨ ਤੁਸੀਂ ਮੈਨੂੰ ਦਿਖਾਇਆ, ਜੋ ਬੁਲਾਹਟ ਤੁਸੀਂ ਮੇਰੇ ਜੀਵਨ 'ਚ ਪ੍ਰਗਟ ਕੀਤੀ ਹੈ, ਇਹ ਪ੍ਰਭੂ ਆਉਣ ਵਾਲੇ ਸਮੇਂ 'ਚ ਉਸ ਤਰ੍ਹਾਂ ਹੀ ਪੂਰੀ ਹੋਵੇ ਜਿਸ ਤਰ੍ਹਾਂ ਤੁਸੀਂ ਮੈਨੂੰ ਦਿਖਾਈ ਹੈ। ਸੋ ਇਹ ਕੁਝ ਵਿਸ਼ੇ ਜਿਨ੍ਹਾਂ ਲਈ ਪ੍ਰਭੂ ਚਾਹੁੰਦਾ ਤੁਸੀਂ ਜਾਗਦੇ ਹੋਏ ਰਹੋ, ਤੁਸੀਂ ਹਮੇਸ਼ਾ ਚੌਕਸ ਰਹੋ, ਤੁਸੀਂ ਹਮੇਸ਼ਾ ਇਸ ਚੀਜ਼ ਦੇ ਲਈ ਚਿੰਤਤ ਰਹੋ, ਫਿਕਰਮੰਦ ਰਹੋ ਕਿ ਹਾਂ, ਮੈਂ ਇਸ ਚੀਜ਼ ਲਈ ਐਫਰਟ ਕਰਨਾ ਹੈ, ਯਤਨ ਕਰਨਾ ਹੈ, ਤਾਂ ਕਿ ਉਹ ਸਭ ਕੁਝ ਉਸ ਤਰ੍ਹਾਂ ਪੂਰਾ ਹੋਵੇ ਜਿਸ ਤਰ੍ਹਾਂ ਪਰਮੇਸ਼ਰ ਨੇ ਮੈਨੂੰ ਕੀ ਕੀਤਾ, ਦਿਖਾਇਆ ਹੈ। ਫਿਕਰਮੰਦ ਜਾਂ ਚਿੰਤਤ ਹੋਣ ਤੋਂ ਭਾਵ ਇਹ ਨਹੀਂ ਕਿ ਅਸੀਂ ਚਿੰਤਾ ਕਰਨੀ ਆ। ਫਿਕਰਮੰਦ ਹੋਣ ਤੋਂ ਭਾਵ ਕੀ ਆ? ਉਦਾਹਰਨ ਦੇ ਤੌਰ ਤੇ ਜਿਸ ਤਰ੍ਹਾਂ ਦੇਖੋ, ਇੱਕ ਬੱਚਾ ਜਿਸ ਨੂੰ ਫਿਕਰ ਆ ਕਿ ਮੇਰੇ ਪੇਪਰ ਆ, ਉਹ ਪੜ੍ਹੇਗਾ, ਪਰ ਜਿਸ ਨੂੰ ਕੋਈ ਫਿਕਰ ਨਹੀਂ ਆ ਉਹ ਕਦੀ ਨਹੀਂ ਪੜ੍ਹੇਗਾ, ਉਹ ਬੇਪਰਵਾਹੀ ਕਰੇਗਾ। ਸੋ ਫਿਕਰਮੰਦ ਹੋਣ ਤੋਂ ਭਾਵ ਕੀ ਆ ਕਿ ਅਸੀਂ ਗੰਭੀਰ ਰਹਿਣਾ ਹੈ ਹਰ ਸਮੇਂ, ਹਰ ਰੋਜ਼ ਅਸੀਂ ਉਹ ਕਰਨਾ ਹੈ ਜੋ ਸਾਡੇ ਲਈ ਕਰਨਾ ਜ਼ਰੂਰੀ ਹੈ। ਅਸੀਂ ਖੁਦਾ ਦੇ ਚਰਨਾਂ 'ਚ ਆਉਣਾ ਹੈ, ਅਸੀਂ ਖੁਦਾ ਦੇ ਵਚਨ ਨੂੰ ਲੈਣਾ ਹੈ, ਅਸੀਂ ਸਿੱਖਣਾ ਹੈ। ਔਰ ਸੋਲਾਂ ਵਚਨ ਦੇ ਵਿੱਚ ਹੀ ਜੋ ਦਾਨੀਏਲ ਅੱਗੇ ਬੋਲਦਾ ਹੈ ਕਿ ਮੇਰੇ ਵਿੱਚ ਰਤਾ ਬਲ ਨਹੀਂ ਰਿਹਾ। ਇਸ ਜਗ੍ਹਾ ਦੇ ਉੱਤੇ ਦਾਨੀਏਲ ਜੋ ਆ ਉਹ ਇਸ ਗੱਲ ਨੂੰ ਮੰਨ ਰਿਹਾ, ਸਵੀਕਾਰ ਰਿਹਾ ਆ, ਦੱਸ ਰਿਹਾ ਆ ਕਿ ਸਵਰਗਦੂਤ ਨੂੰ ਕਿ ਮੇਰੇ ਵਿੱਚ ਇਸ ਦਰਸ਼ਨ ਦੇ ਕਾਰਨ ਜੋ ਆ ਹੁਣ ਕੁਝ ਵੀ ਬਲ ਨਹੀਂ ਰਿਹਾ। ਸੋ ਇੱਥੇ ਅਸੀਂ ਕੀ ਸਿੱਖਦੇ ਹਾਂ ਕਿ ਅਗਰ ਅਸੀਂ ਆਤਮਿਕ ਜੀਵਨ ਦੇ ਦੌਰਾਨ ਕਿਸੇ ਵੀ ਮੌਕੇ ਤੇ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਹਾਂ, ਸੋ ਉਸ ਸਮੇਂ ਹਮੇਸ਼ਾ ਅਸੀਂ ਪਰਮੇਸ਼ਵਰ ਦੇ ਅੱਗੇ ਜੋ ਆ ਆਪਣੇ ਆਪ ਨੂੰ ਕਮਜ਼ੋਰ ਸਵੀਕਾਰਨਾ ਹੈ, ਮੰਨ ਮੰਨ ਲੈਣਾ ਅਸੀਂ ਕਿ ਹਾਂ ਪ੍ਰਭੂ, ਮੈਂ ਕਮਜ਼ੋਰ ਹਾਂ, ਕਿਉਂਕਿ ਦਾਨੀਅਲ ਇਸ ਜਗ੍ਹਾ ਦੇ ਉੱਤੇ ਕੀ ਕਰ ਰਿਹਾ ਕਿ ਬੋਲ ਰਿਹਾ ਕਿ ਮੇਰੇ ਵਿੱਚ ਕੋਈ ਬਲ ਨਹੀਂ ਰਿਹਾ। ਸੋ ਅਕਸਰ ਵਿਸ਼ਵਾਸੀ ਲੋਕ ਉਸ ਸਮੇਂ ਵੀ ਆਪਣੇ ਆਪ ਨੂੰ ਬਲਵੰਤ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜਦੋਂ ਕਿ ਉਹ ਬਲਵੰਤ ਨਹੀਂ ਹੁੰਦੇ। ਜਦੋਂ ਕੋਈ ਆਤਮਿਕ ਤੌਰ ਤੇ ਕਮਜ਼ੋਰ ਮਹਿਸੂਸ ਕਰ ਰਹੇ ਹੁੰਦੇ ਆ, ਉਸ ਸਮੇਂ ਵੀ ਕਈ ਵਾਰ ਉਹ ਆਪਣੇ ਆਪ ਨੂੰ ਬਲਵੰਤ ਦਿਖਾਉਂਦੇ ਆ, ਪਰ ਇਸ ਗੱਲ ਨੂੰ ਉਹ ਸਵੀਕਾਰ ਨਹੀਂ ਕਰਦੇ ਕਿ ਅਸੀਂ ਕਮਜ਼ੋਰ ਆ, ਔਰ ਇਹ ਚੀਜ਼ ਸਾਡੇ ਵਿਰੁੱਧ ਕੰਮ ਕਰਦੀ ਆ। ਇਹੀ ਚੀਜ਼ ਦਾ ਸ਼ੈਤਾਨ ਅਕਸਰ ਫਾਇਦਾ ਉਠਾਉਂਦਾ ਹੈ, ਕਿਉਂਕਿ ਜਿਸ ਪ੍ਰਕਾਰ ਬਦੀ ਨੂੰ ਛੁਪਾਉਣਾ ਸਾਡੇ ਲਈ ਖਤਰਨਾਕ ਸਾਬਿਤ ਹੋ ਜਾਂਦਾ ਆ, ਉਸੇ ਪ੍ਰਕਾਰ ਆਪਣੀਆਂ ਕਮਜ਼ੋਰੀਆਂ ਨੂੰ ਛੁਪਾਉਣਾ ਉਹ ਵੀ ਸਾਡੇ ਲਈ ਖਤਰਨਾਕ ਸਾਬਿਤ ਹੋ ਜਾਂਦਾ ਹੈ। ਆਪਣੀਆਂ ਕਮਜ਼ੋਰੀਆਂ ਨੂੰ ਛੁਪਾਉਣ ਦੀ ਬਜਾਏ ਪ੍ਰਭੂ ਚਾਹੁੰਦਾ ਤੁਸੀਂ ਆਪਣੀਆਂ ਕਮਜ਼ੋਰੀਆਂ ਨੂੰ ਸਵੀਕਾਰ ਕਰਦੇ ਹੋਏ ਅੱਗੇ ਵਧੋ, ਖੁਦਾ ਦੇ ਅੱਗੇ ਆਓ ਕਿ ਪ੍ਰਭੂ ਮੈਂ ਇਸ ਹਿੱਸੇ 'ਚ ਕਮਜ਼ੋਰ ਹਾਂ, ਪ੍ਰਭੂ ਮੈਂ ਇਸ ਹਿੱਸੇ 'ਚ ਕੋਸ਼ਿਸ਼ ਕਰਦਾ ਹਾਂ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ, ਪਰ ਮੈਂ ਬਾਰ-ਬਾਰ ਮੈਂ ਪ੍ਰਭੂ ਮਾਤ ਖਾ ਜਾਂਦਾ ਹਾਂ ਇਸ ਵਿਸ਼ੇ 'ਚ। ਪ੍ਰਭੂ ਮੈਂ ਬਹੁਤ ਕੋਸ਼ਿਸ਼ ਕਰਦਾ, ਪਰ ਫਿਰ ਵੀ ਮੇਰੇ ਕੋਲੋਂ ਇੱਕ ਜੈਵੰਤ ਜੀਵਨ ਮੈਂ ਨਹੀਂ ਜੀ ਪਾ ਰਿਹਾ ਇਸ ਹਿੱਸੇ ਦੇ ਵਿੱਚ। ਸੋ ਅਗਰ ਅਸੀਂ ਕਮਜ਼ੋਰ ਹਾਂ ਤਾਂ ਮੰਨ ਲਈਏ ਕਿ ਅਸੀਂ ਕਮਜ਼ੋਰ ਹਾਂ। ਕਦੀ ਵੀ ਆਪਣੀ ਕਮਜ਼ੋਰੀ ਨੂੰ ਅਸੀਂ ਛੁਪਾ ਕੇ ਆਪਣੇ ਆਪ ਨੂੰ ਬਲਵੰਤ ਦਿਖਾਉਣ ਦੀ ਕੋਸ਼ਿਸ਼ ਨਾ ਕਰੀਏ। ਔਰ ਦਾਨੀਅਲ ਦਸ ਦੀ ਸਤਾਰਾਂ ਆਇਤ ਵਿੱਚ ਵੀ ਇਹੀ ਚੀਜ਼ ਬੋਲ ਰਿਹਾ ਆ। ਉਹ ਕਹਿ ਰਿਹਾ, ਪਰ ਮੈਂ ਜੋ ਹਾਂ ਸੋ ਝੱਟ ਮੇਰੇ ਵਿੱਚ ਨਾ ਸ਼ਕਤੀ ਰਹੀ, ਨਾ ਮੇਰੇ ਵਿੱਚ ਸਾਹ ਰਿਹਾ। ਸੋ ਦਾਨੀਅਲ ਨੇ ਸਵੀਕਾਰਿਆ ਪ੍ਰਭੂ ਦੇ ਦੂਤ ਦੇ ਅੱਗੇ। ਸੋ ਉਸ ਚੀਜ਼ ਦਾ ਨਤੀਜਾ ਅਸੀਂ ਦੇਖਦੇ ਹਾਂ ਕੀ ਨਿਕਲਦਾ ਆ। ਅਠਾਰਾਂ ਵਚਨ ਨੂੰ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਤੇ ਲਿਖਿਆ, ਤਦ ਇੱਕ ਜਨ ਨੇ ਜਿਹਦਾ ਰੂਪ ਮਨੁੱਖ ਵਰਗਾ ਸੀ ਮੁੜ ਮੈਨੂੰ ਛੋਹਿਆ ਅਤੇ ਉਹਨੇ ਮੈਨੂੰ ਜ਼ੋਰ ਦਿੱਤਾ। ਸੋ ਇਸ ਜਗ੍ਹਾ ਤੇ ਅਸੀਂ ਦੇਖਦੇ ਹਾਂ ਕਿ ਜਦੋਂ ਦਾਨੀਅਲ ਨੇ ਸਵੀਕਾਰ ਕੀਤਾ ਕਿ ਮੈਂ ਕਮਜ਼ੋਰ ਹਾਂ, ਮੇਰੇ ਵਿੱਚ ਕੋਈ ਬਲ ਨਹੀਂ, ਕੋਈ ਸ਼ਕਤੀ ਨਹੀਂ ਰਹੀ, ਤਾਂ ਲਿਖਿਆ ਉਸਨੇ ਮੁੜ ਮੈਨੂੰ ਛੋਹਿਆ। ਪਹਿਲੋਂ ਉਸਦੇ ਹੋਠਾਂ ਨੂੰ ਛੋਹਿਆ ਔਰ ਉਸ ਤੋਂ ਬਾਅਦ ਲਿਖਿਆ ਦਾਨੀਅਲ ਕਹਿੰਦਾ ਕਿ ਉਸਨੇ ਮੈਨੂੰ ਛੋਹਿਆ ਔਰ ਉਸਨੇ ਮੈਨੂੰ ਜ਼ੋਰ ਦਿੱਤਾ। ਔਰ ਉੱਨੀ ਵਚਨ ਨੂੰ ਅਸੀਂ ਪੜ੍ਹਦੇ ਹਾਂ, ਇਸ ਜਗ੍ਹਾ ਦੇ ਉੱਤੇ ਲਿਖਿਆ, ਉਹ ਬੋਲਿਆ, ਹੇ ਅਤ ਪਿਆਰੇ ਮਨੁੱਖ, ਨਾ ਡਰ, ਤੈਨੂੰ ਸੁੱਖ ਸਾਂਦ ਹੋਵੇ, ਜ਼ੋਰ ਫੜ, ਹਾਂ ਬਲਵਾਨ ਹੋ। ਅਤੇ ਜਦੋਂ ਉਸਨੇ ਮੈਨੂੰ ਇਹ ਆਖਿਆ, ਮੈਂ ਜ਼ੋਰ ਪਾਇਆ ਅਤੇ ਬੋਲਿਆ, ਹੇ ਮੇਰੇ ਸੁਆਮੀ, ਹੁਣ ਦੱਸ, ਕਿਉਂ ਜੋ ਤੈਂ ਹੀ ਮੈਨੂੰ ਜ਼ੋਰ ਦਿੱਤਾ ਹੈ। ਸੋ ਦੇਖੋ, ਜ਼ੋਰ ਪਰਮੇਸ਼ਰ ਨੇ ਦਿੱਤਾ ਕਦੋਂ? ਜਦੋਂ ਦਾਨੀਅਲ ਨੇ ਇਸ ਗੱਲ ਨੂੰ ਮੰਨਿਆ ਕਿ ਮੇਰੇ ਵਿੱਚ ਕੋਈ ਜ਼ੋਰ ਨਹੀਂ ਰਿਹਾ, ਮੇਰੇ ਵਿੱਚ ਸ਼ਕਤੀ ਨਹੀਂ ਰਹੀ। ਦੇਖੋ, ਪਰਮੇਸ਼ਰ ਦੇ ਅੱਗੇ ਜਦੋਂ ਅਸੀਂ ਸਵੀਕਾਰ ਲੈਂਦੇ ਹਾਂ ਕਿ ਹਾਂ ਪ੍ਰਭੂ ਮੈਂ ਕਮਜ਼ੋਰ ਹਾਂ, ਤਾਂ ਮੈਂ ਸਵੀਕਾਰਦਾ ਹਾਂ, ਉਸ ਦਾ ਨਤੀਜਾ ਕੀ ਹੁੰਦਾ ਆ? ਪਰਮੇਸ਼ਰ ਫਿਰ ਉਹ ਜ਼ੋਰ ਸਾਨੂੰ ਬਖਸ਼ਦਾ ਆ, ਪਰਮੇਸ਼ਰ ਉਹ ਸ਼ਕਤੀ ਸਾਨੂੰ ਬਖਸ਼ਦਾ ਆ, ਪਰਮੇਸ਼ਰ ਉਹ ਬਲ ਸਾਨੂੰ ਬਖਸ਼ਦਾ ਆ ਜਿਹੜੇ ਬਲ ਦੀ ਸਾਨੂੰ ਜ਼ਰੂਰਤ ਆ ਬਲਵੰਤ ਹੋਣ ਲਈ, ਖੜ੍ਹੇ ਹੋਣ ਲਈ। ਅਸੀਂ ਗੱਲਾਂ ਬਾਤਾਂ ਦੇ ਨਾਲ ਅਸੀਂ ਬਲਵੰਤ ਨਹੀਂ ਹੋ ਸਕਦੇ, ਅਸੀਂ ਸਿਰਫ ਆਪਣੇ ਆਪ ਨੂੰ ਬਲਵੰਤ ਦਿਖਾਉਣ ਦੇ ਨਾਲ ਅਸੀਂ ਬਲਵੰਤ ਨਹੀਂ ਹੋ ਸਕਦੇ, ਬਲਕਿ ਉਦੋਂ ਅਸੀਂ ਬਲਵੰਤ ਹੁੰਦੇ ਹਾਂ, ਉਦੋਂ ਅਸੀਂ ਸਾਮਰਥੀ ਹੁੰਦੇ ਹਾਂ, ਉਦੋਂ ਅਸੀਂ ਸ਼ਕਤੀ ਪਾਉਂਦੇ ਹਾਂ ਜਦੋਂ ਪਰਮੇਸ਼ਵਰ ਸਾਨੂੰ ਸ਼ਕਤੀ ਦਿੰਦਾ ਹੈ, ਪਰਮੇਸ਼ਵਰ ਜ਼ੋਰ ਬਖਸ਼ਦਾ ਆ। ਉਹੀ ਸਮਾਂ ਹੁੰਦਾ ਹੈ ਜਦੋਂ ਅਸੀਂ ਜ਼ੋਰ ਪਾ ਕੇ ਅਸੀਂ ਖੜ੍ਹੇ ਹੁੰਦੇ ਹਾਂ। ਇਸ ਪ੍ਰਕਾਰ ਦਾਨੀਏਲ ਅੱਗੇ ਬੋਲ ਰਿਹਾ ਕਿ ਤੈਂ ਹੀ ਮੈਨੂੰ ਜ਼ੋਰ ਦਿੱਤਾ ਹੈ। ਮਤਲਬ ਹੁਣ ਆਪਣੇ ਆਪ 'ਚੋਂ ਬਲ ਮਹਿਸੂਸ ਕਰ ਰਿਹਾ ਹੈ ਔਰ ਕਹਿੰਦਾ ਕਿ ਇਹ ਜਿਹੜਾ ਮੇਰੇ 'ਚ ਜ਼ੋਰ ਪ੍ਰਗਟ ਹੋਇਆ ਆ, ਜੋ ਮੇਰੇ ਵਿੱਚ ਬਲ ਪ੍ਰਗਟ ਹੋਇਆ ਆ, ਉਹ ਸਵਰਗਦੂਤ ਨੂੰ ਕੀ ਬੋਲ ਰਿਹਾ ਕਿ ਤੂੰ ਹੀ ਇਹ ਜ਼ੋਰ ਮੈਨੂੰ ਦਿੱਤਾ ਆ। ਸੋ ਇਸ ਕਰਕੇ ਅਸੀਂ ਪਰਮੇਸ਼ਵਰ ਦੇ ਅੱਗੇ ਉਸ ਤਰ੍ਹਾਂ ਹੀ ਆਈਏ ਜਿਸ ਤਰ੍ਹਾਂ ਦੇ ਅਸੀਂ ਹੈਗੇ ਹਾਂ। ਉਹੀ ਪਰਮੇਸ਼ਵਰ ਦੇ ਅੱਗੇ ਰੂਪ ਲੈ ਕੇ ਆਈਏ ਜੋ ਰੂਪ ਅਸਲ ਵਿੱਚ ਸਾਡਾ ਹੈਗਾ ਆ। ਕਦੀ ਵੀ ਪਰਮੇਸ਼ਵਰ ਦੇ ਅੱਗੇ ਉਸ ਪ੍ਰਕਾਰ ਦਾ ਆਪਣੇ ਆਪ ਨੂੰ ਪੇਸ਼ ਨਾ ਕਰੀਏ ਜਿਸ ਤਰ੍ਹਾਂ ਦੇ ਅਸਲ 'ਚ ਅਸੀਂ ਹੈਗੇ ਨਹੀਂ ਆ, ਕਿਉਂਕਿ ਮਨੁੱਖਾਂ ਦੇ ਅੱਗੇ ਜੋ ਆ ਇਹ ਚੀਜ਼ ਚੱਲ ਸਕਦੀ ਆ। ਮਨੁੱਖਾਂ ਦੇ ਅੱਗੇ ਅਸੀਂ ਆਪਣੇ ਆਪ ਨੂੰ ਉਹ ਦਿਖਾ ਸਕਦੇ ਹਾਂ ਜੋ ਅਸਲ 'ਚ ਅਸੀਂ ਹੈ ਨਹੀਂ ਆ। ਮਨੁੱਖ ਮੰਨ ਲਏਗਾ ਸਾਨੂੰ, ਸਵੀਕਾਰ ਲਏਗਾ ਉਹ ਚੀਜ਼ ਵੀ ਜੋ ਅਸਲ 'ਚ ਅਸੀਂ ਹੈ ਨਹੀਂ ਆ। ਮਨੁੱਖ ਸਾਨੂੰ ਸਵੀਕਾਰ ਲਏਗਾ। ਦੇਖੋ, ਜਿਸ ਪ੍ਰਕਾਰ ਯਾਕੂਬ ਜੋ ਆ ਉਹ ਆਪਣੇ ਬਾਪ ਦੇ ਅੱਗੇ ਖੜਾ ਆ, ਇਸਹਾਕ ਦੇ ਅੱਗੇ ਖੜਾ ਆ, ਉਤਪਤ ਸਤਾਈ ਅਧਿਆਏ ਉਸ ਦੀ ਉੱਨੀ ਆਇਤ ਵਿੱਚ। ਔਰ ਇਸਹਾਕ ਜਦੋਂ ਕਿ ਉਸਦੀਆਂ ਅੱਖਾਂ ਧੁੰਦਲਾ ਗਈਆਂ, ਸੋ ਇਸਹਾਕ ਨੇ ਜਦੋਂ ਯਾਕੂਬ ਨੂੰ ਪੁੱਛਿਆ ਤੂੰ ਕੌਣ ਹੈ, ਸੋ ਉਹ ਕਹਿੰਦਾ ਮੈਂ ਏਸਾਓ ਹਾਂ। ਮਤਲਬ ਹੈਗਾ ਯਾਕੂਬ ਆ ਉਹ, ਪਰ ਬੋਲ ਰਿਹਾ ਮੈਂ ਕੌਣ ਆ, ਮੈਂ ਏਸਾਓ ਹਾਂ। ਸੋ ਇਸਹਾਕ ਇੱਕ ਮਨੁੱਖ ਸੀ, ਇਸ ਲਈ ਉਹ ਸਵੀਕਾਰ ਕਰ ਗਿਆ, ਮੰਨ ਗਿਆ ਕਿ ਉਹ ਏਸਾਓ ਆ। ਪਰ ਪਰਮੇਸ਼ਵਰ ਦੇ ਅੱਗੇ ਅਸੀਂ ਕਦੀ ਵੀ ਇਸ ਚਲਾਕੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਸੋ ਪਰਮੇਸ਼ਵਰ ਜੋ ਆ ਜਿਸ ਸਮੇਂ ਯਾਕੂਬ ਨੂੰ ਪੁੱਛ ਰਿਹਾ ਤੇਰਾ ਨਾਮ ਕੀ ਆ, ਉਤਪਤ ਬੱਤੀ ਅਧਿਆਇ ਉਸ ਦੀ ਸਤਾਈ ਆਇਤ ਵਿੱਚ, ਸੋ ਉਸ ਸਮੇਂ ਯਾਕੂਬ ਕੀ ਬੋਲ ਰਿਹਾ, ਮੈਂ ਯਾਕੂਬ ਆ। ਕਿਉਂ? ਕਿਉਂਕਿ ਉਹਨੂੰ ਪਤਾ ਅੱਗੇ ਮੈਂ ਇਸਹਾਕ ਦੇ ਅੱਗੇ ਖੜਾ ਸੀ, ਆਪਣੇ ਬਾਪ ਦੇ ਅੱਗੇ, ਉੱਥੇ ਮੈਂ ਯਾਕੂਬ ਹੋਣ ਤੇ ਕਿਹਾ ਸੀ ਮੈਂ ਏਸਾਓ ਹਾਂ, ਉਹ ਮੰਨ ਗਿਆ। ਪਰ ਹੁਣ ਜੋ ਮੈਨੂੰ ਪੁੱਛ ਰਿਹਾ ਹੈ ਇਹ ਮਨੁੱਖ ਨਹੀਂ ਹੈ, ਇਹ ਸਰਵ ਸ਼ਕਤੀਮਾਨ ਪਰਮੇਸ਼ਰ ਆ ਜਿਹੜਾ ਰੂਹਾਂ ਨੂੰ ਜਾਂਚਦਾ ਪਰਖਦਾ ਆ। ਇਸ ਦੇ ਅੱਗੇ ਝੂਠ, ਛਲ, ਫਰੇਬ, ਚਲਾਕੀ ਨਹੀਂ ਚੱਲੇਗੀ। ਇਸ ਦੇ ਅੱਗੇ ਮੰਨਣਾ ਪਏਗਾ ਜੋ ਮੈਂ ਹਾਂ ਮੈਂ ਉਹੀ ਹਾਂ। ਇਸ ਲਈ ਯਾਕੂਬ ਕੀ ਕਹਿ ਰਿਹਾ, ਮੇਰਾ ਨਾਮ ਕੀ ਆ, ਯਾਕੂਬ ਆ। ਸੋ ਯਾਕੂਬ ਦਾ ਅਰਥ ਕੀ ਆ, ਯਾਕੂਬ ਦੇ ਨਾਮ ਦਾ ਮਤਲਬ ਕੀ ਆ? ਧੋਖੇਬਾਜ਼। ਮਤਲਬ ਪਰਮੇਸ਼ਵਰ ਜੋ ਆ ਉਸ ਧੋਖੇਬਾਜ਼ ਮਨੁੱਖ ਤੋਂ ਕਦੀ ਘਿਣ ਨਹੀਂ ਕਰੇਗਾ ਜਿਹੜਾ ਖੁਦਾ ਦੇ ਅੱਗੇ ਮੰਨ ਲੈਂਦਾ ਆ ਕਿ ਹਾਂ ਮੈਂ ਧੋਖੇਬਾਜ਼ ਹਾਂ।
ਪਰ ਪਰਮੇਸ਼ਰ ਉਸ ਧੋਖੇਬਾਜ਼ ਵਿਅਕਤੀ ਤੋਂ ਜ਼ਰੂਰ ਘਿਣ ਕਰੇਗਾ ਜਿਹੜਾ ਧੋਖੇਬਾਜ਼ ਹੋਣ ਤੇ ਵੀ ਉਹ ਖੁਦਾ ਦੇ ਅੱਗੇ ਇਹ ਸਵੀਕਾਰ ਨਹੀਂ ਕਰਦਾ ਕਿ ਉਹ ਧੋਖੇਬਾਜ਼ ਹੈ। ਸੋ ਜਿਸ ਸਮੇਂ ਯਾਕੂਬ ਨੇ ਇਸ ਗੱਲ ਨੂੰ ਮੰਨਿਆ ਕਿ ਹਾਂ, ਮੈਂ ਯਾਕੂਬ ਹਾਂ, ਉਸ ਤੋਂ ਬਾਅਦ ਅਠਾਈ ਆਇਤ ਵਿੱਚ ਪਰਮੇਸ਼ਰ ਕੀ ਬੋਲ ਰਿਹਾ? ਉਸ ਆਖਿਆ, ਤੇਰਾ ਨਾਂ ਹੁਣ ਤੋਂ ਯਾਕੂਬ ਨਹੀਂ ਆਖਿਆ ਜਾਵੇਗਾ, ਸਗੋਂ ਇਸਰਾਇਲ। ਪਰਮੇਸ਼ਰ ਨੇ ਕਿਹਾ ਕਿ ਹਾਂ, ਹੁਣ ਤੋਂ ਅੱਗੇ ਤੂੰ ਯਾਕੂਬ ਨਹੀਂ, ਤੂੰ ਇਸਰਾਇਲ ਸਦਾਵੇਂਗਾ। ਸੋ ਨਾਮ ਪੁੱਛੇ ਬਿਨਾ ਵੀ ਪਰਮੇਸ਼ਵਰ ਉਸ ਨੂੰ ਬੋਲ ਸਕਦਾ ਸੀ ਕਿ ਤੂੰ ਇਸਰਾਇਲ ਸਦਾਵੇਂਗਾ, ਜਦ ਕਿ ਪਰਮੇਸ਼ਵਰ ਜਾਣਦਾ ਵੀ ਸੀ ਕਿ ਤੂੰ ਯਾਕੂਬ ਆ। ਪਰਮੇਸ਼ਰ ਜਾਣਦਾ ਸੀ ਇਹ ਯਾਕੂਬ ਆ, ਪਰ ਕਿਉਂ ਪਰਮੇਸ਼ਰ ਪੁੱਛ ਰਿਹਾ? ਕਿਉਂਕਿ ਪਰਮੇਸ਼ਰ ਜਾਣਦਾ ਆ ਅੱਛੀ ਤਰ੍ਹਾਂ ਅਸੀਂ ਕੌਣ ਆ, ਪਰ ਪਰਮੇਸ਼ਰ ਚਾਹੁੰਦਾ ਤੂੰ ਆਪਣੇ ਮੂੰਹ ਨਾਲ ਸਵੀਕਾਰ ਕਰ ਕਿ ਤੂੰ ਕੌਣ ਆ। ਅਗਰ ਤੂੰ ਇਸਰਾਇਲ ਬਣਨਾ ਚਾਹੁੰਦਾ ਆ ਤਾਂ ਤੈਨੂੰ ਪਹਿਲੋਂ ਸਵੀਕਾਰ ਕਰਨਾ ਪਏਗਾ ਕਿ ਤੂੰ ਯਾਕੂਬ ਹੈ। ਹਾਂ, ਪਰਮੇਸ਼ਰ ਜਾਣਦਾ ਆ ਕਿ ਤੂੰ ਧੋਖੇਬਾਜ਼ ਹੈ, ਤੂੰ ਆਪਣੇ ਭਰਾ ਨੂੰ ਧੋਖਾ ਦਿੱਤਾ ਆ, ਤੂੰ ਆਪਣੇ ਬਾਪ ਨੂੰ ਧੋਖਾ ਦਿੱਤਾ ਆ। ਪਰਮੇਸ਼ਰ ਜਾਣਦਾ ਹੈ ਕਿ ਤੂੰ ਧੋਖੇਬਾਜ਼ ਹੈ, ਪਰ ਤੂੰ ਆਪਣੇ ਕੀ ਮੂੰਹ ਨਾਲ ਮੰਨਦਾ ਆ ਕਿ ਤੂੰ ਧੋਖੇਬਾਜ਼ ਹੈ? ਸੋ ਜਿਸ ਸਮੇਂ ਪਰਮੇਸ਼ਰ ਨੇ ਪੁੱਛਿਆ ਤੂੰ ਕੌਣ ਹੈ, ਕਹਿੰਦਾ ਮੈਂ ਯਾਕੂਬ ਆ। ਪਰਮੇਸ਼ਰ ਕਹਿੰਦਾ ਹੁਣ ਤੋਂ ਅੱਗੇ ਤੂੰ ਇਸਰਾਇਲ ਹੋਵੇਂਗਾ। ਪਰਮੇਸ਼ਰ ਜਾਣਦਾ ਆ ਹਰ ਯਾਕੂਬ ਨੂੰ ਕਿਸ ਪ੍ਰਕਾਰ ਇਸਰਾਇਲ ਬਣਾਇਆ ਜਾਂਦਾ ਆ, ਪਰ ਪਰਮੇਸ਼ਰ ਚਾਹੁੰਦਾ ਹੈ ਕਿ ਹਰ ਯਾਕੂਬ ਮੰਨ ਜਾਏ ਕਿ ਉਹ ਯਾਕੂਬ ਆ। ਪਰਮੇਸ਼ਰ ਜਾਣਦਾ ਆ ਕਿ ਹਰ ਇੱਕ ਪਾਪੀ ਵਿਅਕਤੀ ਨੂੰ ਕਿਸ ਪ੍ਰਕਾਰ ਪਵਿੱਤਰ ਬਣਾਇਆ ਜਾਂਦਾ ਆ, ਪਰ ਪਰਮੇਸ਼ਰ ਚਾਹੁੰਦਾ ਕਿ ਹਰ ਇੱਕ ਪਾਪੀ ਬੰਦਾ ਇਸ ਗੱਲ ਨੂੰ ਮੰਨ ਲਏ, ਕਿ ਸਵੀਕਾਰ ਕਰ ਲਏ ਉਸ ਖੁਦਾ ਦੇ ਅੱਗੇ ਕਿ ਹਾਂ ਪ੍ਰਭੂ, ਮੈਂ ਪਾਪੀ ਮਨੁੱਖ ਹਾਂ। ਹਰ ਕਮਜ਼ੋਰ ਵਿਅਕਤੀ ਨੂੰ, ਹਰ ਕਮਜ਼ੋਰ ਵਿਸ਼ਵਾਸੀ ਨੂੰ ਉਹ ਖੁਦਾ ਜਾਣਦਾ ਆ ਕਿ ਕਿਸ ਤਰ੍ਹਾਂ ਇਹਨੂੰ ਮੈਂ ਬਲ ਦੇ ਕੇ ਇਹਨੂੰ ਮੈਂ ਸਾਮਰਥੀ ਬਣਾਉਂਗਾ, ਕਿਸ ਤਰ੍ਹਾਂ ਇਹਨੂੰ ਮੈਂ ਬਲਵੰਤ ਬਣਾਉਂਗਾ, ਕਿਸ ਤਰ੍ਹਾਂ ਇਹਨੂੰ ਮੈਂ ਤਾਕਤ ਬਖਸ਼ੂੰਗਾ। ਪਰਮੇਸ਼ਰ ਜਾਣਦਾ ਆ, ਪਰ ਉਹ ਪਰਮੇਸ਼ਰ ਚਾਹੁੰਦਾ ਤੂੰ ਮੰਨ, ਸਵੀਕਾਰ ਕਰ ਕਿ ਤੂੰ ਇੱਕ ਕਮਜ਼ੋਰ ਵਿਅਕਤੀ ਆ। ਉਹ ਪਰਮੇਸ਼ਵਰ ਜਾਣਦਾ ਹੈ ਹਰ ਇੱਕ ਨਾਲਾਇਕ ਨੂੰ, ਹਰ ਇੱਕ ਬੁੱਧੂ ਨੂੰ, ਹਰ ਇੱਕ ਮੂਰਖ ਨੂੰ ਕਿਸ ਤਰ੍ਹਾਂ ਬੁੱਧੀਮਾਨ ਬਣਾਇਆ ਜਾਂਦਾ ਹੈ, ਕਿਸ ਤਰ੍ਹਾਂ ਉਸ ਨੂੰ ਅਕਲਮੰਦ ਬਣਾਇਆ ਜਾਂਦਾ ਹੈ, ਉਹਨੂੰ ਸਿਆਣਾ, ਉਹਨੂੰ ਸਮਝਦਾਰ ਬਣਾਇਆ ਜਾਂਦਾ ਹੈ। ਪਰ ਪਰਮੇਸ਼ਰ ਚਾਹੁੰਦਾ ਤੂੰ ਪਹਿਲਾਂ ਮੰਨ ਲੈ ਕਿ ਹਾਂ, ਤੂੰ ਇੱਕ ਨਲਾਇਕ ਹੈ। ਸੋ ਇਸ ਲਈ ਅਸੀਂ ਜੋ ਹੈਗੇ ਆ, ਅਸੀਂ ਖੁਦਾ ਦੇ ਅੱਗੇ ਮੰਨ ਲਈਏ ਕਿ ਹਾਂ ਪ੍ਰਭੂ, ਮੈਂ ਇੱਕ ਛਲੀਆ ਆ, ਮੈਂ ਧੋਖੇਬਾਜ਼ ਹਾਂ ਪ੍ਰਭੂ, ਮੈਂ ਇੱਕ ਪਾਪੀ ਵਿਅਕਤੀ ਪ੍ਰਭੂ, ਮੈਂ ਕਮਜ਼ੋਰ ਵਿਅਕਤੀ ਪ੍ਰਭੂ। ਜੋ ਵੀ ਅਸੀਂ ਆਪਣੇ ਆਪ ਨੂੰ ਦੇਖਦੇ ਹਾਂ, ਅਗਰ ਵਿਭਚਾਰ ਦੇ ਅੱਗੇ ਅਸੀਂ ਕਮਜ਼ੋਰ ਪੈ ਜਾਂਦੇ ਹਾਂ ਤਾਂ ਮੰਨ ਲਈਏ ਖੁਦਾ ਦੇ ਅੱਗੇ। ਅਗਰ ਅਸੀਂ ਘਮੰਡ ਦੇ ਅੱਗੇ ਕਮਜ਼ੋਰ ਪੈ ਜਾਂਦੇ ਹਾਂ, ਲਾਲਚ ਦੇ ਵੱਸ 'ਚ ਆ ਜਾਂਦੇ ਹਾਂ, ਜਿਸ ਵੀ ਪ੍ਰਕਾਰ ਦੀ ਕਮੀ ਕਮਜ਼ੋਰੀ ਸਾਨੂੰ ਘੇਰਦੀ ਆ, ਦਬਾਉਂਦੀ ਆ, ਬਸ ਉਹਨੂੰ ਖੁਦਾ ਦੇ ਅੱਗੇ ਮੰਨ ਲਈਏ, ਖੁਦਾ ਦੇ ਅੱਗੇ ਕਿ ਹਾਂ ਪ੍ਰਭੂ, ਮੈਂ ਮੈਂ ਇੱਕ ਇਸ ਪ੍ਰਕਾਰ ਦਾ ਵਿਅਕਤੀ ਹਾਂ, ਹੁਣ ਤੁਸੀਂ ਦੇਖੋ ਤੁਸੀਂ ਕਿਸ ਤਰ੍ਹਾਂ ਮੈਨੂੰ ਬਣਾਉਣਾ ਆ, ਕਿਸ ਤਰ੍ਹਾਂ ਮੈਨੂੰ ਸ਼ੁੱਧ ਕਰਨਾ ਆ, ਕਿਸ ਪ੍ਰਕਾਰ ਮੈਨੂੰ ਚਲਾਉਣਾ ਹੈ, ਤੁਸੀਂ ਦੇਖੋ। ਖੁਦਾ ਸਭ ਕੁਝ ਸੰਭਾਲ ਲੈਂਦਾ ਹੈ। ਸੋ ਦਾਨੀਏਲ ਇਸ ਜਗ੍ਹਾ ਤੇ ਉੱਤੇ ਕੀ ਕਹਿ ਰਿਹਾ ਕਿ ਮੇਰੇ ਵਿੱਚ ਰਤਾ ਵੀ ਬਲ ਨਹੀਂ ਰਿਹਾ, ਮੇਰੇ ਵਿੱਚ ਕੋਈ ਸ਼ਕਤੀ ਨਹੀਂ ਰਹੀ। ਉਹ ਆਪਣੇ ਆਪ 'ਚ ਨਾਟਕ ਨਹੀਂ ਕਰ ਰਿਹਾ ਕਿ ਹਾਂ ਮੈਂ ਬਲਵੰਤ ਹਾਂ, ਬਲਕਿ ਉਹ ਮੰਨ ਰਿਹਾ। ਸੋ ਜਿਸ ਤਰ੍ਹਾਂ ਉਹਨੇ ਮੰਨਿਆ, ਸਵੀਕਾਰਿਆ, ਹੁਣ ਉਸ ਵਕਤ ਪਰਮੇਸ਼ਵਰ ਨੇ ਉਸ ਨੂੰ ਜ਼ੋਰ ਬਖਸ਼ਿਆ, ਪਰਮੇਸ਼ਵਰ ਨੇ ਉਸ ਨੂੰ ਬਲ ਬਖਸ਼ਿਆ। ਔਰ ਉਸ ਤੋਂ ਬਾਅਦ ਦਾਨੀਏਲ ਕਹਿੰਦਾ ਕਿ ਹਾਂ ਮੇਰੇ ਸੁਆਮੀ, ਤੂੰ ਹੀ ਮੈਨੂੰ ਜ਼ੋਰ ਬਖਸ਼ਿਆ ਆ, ਤੂੰ ਹੀ ਮੈਨੂੰ ਬਲ ਬਖਸ਼ਿਆ ਆ। ਔਰ ਜਦੋਂ ਅਸੀਂ ਅਸਲ ਜ਼ਿੰਦਗੀ ਵਿੱਚ ਪਵਿੱਤਰ ਹੋ ਜਾਵਾਂਗੇ, ਫਿਰ ਪਵਿੱਤਰਤਾਈ ਦਾ ਨਾਟਕ ਕਰਨਾ ਨਹੀਂ ਪਏਗਾ। ਫਿਰ ਜਦੋਂ ਅਸੀਂ ਬਲਵੰਤ ਹੋ ਜਾਵਾਂਗੇ ਆਤਮਾ 'ਚ, ਫਿਰ ਨਾਟਕ ਨਹੀਂ ਕਰਨਾ ਪਏਗਾ ਸਾਨੂੰ ਕਿ ਅਸੀਂ ਬਲਵੰਤ ਹਾਂ। ਫਿਰ ਸਾਨੂੰ ਆਪਣੇ ਆਪ ਨੂੰ ਬਲਵੰਤ ਦਿਖਾਉਣ ਵਾਸਤੇ ਸਾਨੂੰ ਨਾਟਕ ਨਹੀਂ ਰਚਣਾ ਪਏਗਾ। ਕਿਉਂ? ਕਿਉਂਕਿ ਅਸੀਂ ਅਸਲ ਜ਼ਿੰਦਗੀ 'ਚ ਬਲਵੰਤ ਹੋ ਕੇ ਖੜ੍ਹੇ ਹੋਵਾਂਗੇ ਅਸੀਂ। ਦੇਖੋ, ਅਗਰ ਕਿਸੇ ਵੀ ਧਾਤੂ ਨੂੰ, ਅਗਰ ਮੰਨ ਲਓ ਅਗਰ ਕੋਈ ਵੀ ਲੋਹਾ ਆ ਜਾਂ ਤਾਂਬਾ ਆ, ਅਗਰ ਉਸ ਨੂੰ ਸੋਨਾ ਦਿਖਾਉਣਾ ਆ ਤਾਂ ਸਾਨੂੰ ਕੁਛ ਕਰਨਾ ਪਏਗਾ, ਸਾਨੂੰ ਕੁਛ ਨਾਟਕ ਰਚਨਾ ਪਏਗਾ, ਉਹਦੇ ਉੱਪਰ ਸੋਨੇ ਦਾ ਕੁਛ ਰੰਗ ਇਸ ਤਰ੍ਹਾਂ ਦਾ ਉਹਦੇ ਉੱਤੇ ਚੜ੍ਹਾਉਣਾ ਪਏਗਾ, ਉਸ ਨੂੰ ਦਿਖਾਉਣਾ ਪਏਗਾ। ਪਰ ਅਗਰ ਸੋਨੇ ਨੂੰ, ਅਸਲ ਸੋਨੇ ਨੂੰ ਹੀ ਅਗਰ ਸੋਨਾ ਦਿਖਾਉਣਾ ਤਾਂ ਸਾਨੂੰ ਕੁਛ ਵੀ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਅਸਲ ਸੋਨਾ ਜਿਹੜਾ ਆ ਉਹ ਕੁਦਰਤੀ ਤੌਰ 'ਤੇ ਉਹਨੂੰ ਰੰਗ ਖੁਦਾ ਨੇ ਉਸ ਪ੍ਰਕਾਰ ਦਾ ਦਿੱਤਾ, ਉਹਨੂੰ ਕੋਈ ਨਾਟਕ ਰਚਣ ਦੀ ਲੋੜ ਨਹੀਂ ਆ। ਇਸ ਲਈ ਜਦੋਂ ਪਰਮੇਸ਼ਵਰ ਸਾਨੂੰ ਬੁੱਧੀਮਾਨ, ਸਮਝਦਾਰ, ਜਦੋਂ ਖੁਦਾ ਸਾਨੂੰ ਬਲਵੰਤ ਬਣਾ ਕੇ ਖੜ੍ਹਾ ਕਰਦਾ ਹੈ, ਖੁਦਾ ਸਾਨੂੰ ਪਵਿੱਤਰ ਬਣਾ ਕੇ ਖੜ੍ਹਾ ਕਰਦਾ ਹੈ, ਫਿਰ ਸਾਨੂੰ ਪਵਿੱਤਰਤਾਈ ਜਾਂ ਕਿਸੇ ਵੀ ਚੀਜ਼ ਦੇ ਵਿੱਚ ਦਿਖਾਵਾ ਕਰਨ ਦੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਅਸੀਂ ਉਹੀ ਹੁੰਦੇ ਹਾਂ ਜੋ ਖੁਦਾ ਨੇ ਸਾਨੂੰ ਬਣਾ ਕੇ ਸਮਾਜ ਵਿੱਚ ਰੱਖਿਆ ਹੈ। ਸੋ ਦਾਨੀਏਲ ਨੇ ਕਦੀ ਵੀ ਬਾਬਲ ਵਿੱਚ ਜਾ ਕੇ ਨਾਟਕ ਰਚਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹ ਬੁੱਧੀਮਾਨ ਹੈ ਜਾਂ ਖੁਦਾ ਦਾ ਇੱਕ ਪਵਿੱਤਰ ਜਨ ਹੈ, ਬਲਕਿ ਉਹ ਅਸਲ ਜ਼ਿੰਦਗੀ ਵਿੱਚ ਹੀ ਖੁਦਾ ਨੇ ਉਸ ਉਹਨੂੰ ਇਸ ਪ੍ਰਕਾਰ ਦਾ ਬਣਾਇਆ ਸੀ, ਓਰੀਜਨਲ ਸੀ ਉਹਦਾ, ਇਹ ਸਾਰਾ ਕੁਝ ਅਸਲ ਅਸਲੀਅਤ ਵਿੱਚ ਉਹ ਸੀ। ਸੋ ਇਸ ਕਰਕੇ ਪੂਰਾ ਬਾਬਲ ਦੇਸ਼ ਜਾਣ ਗਿਆ ਕਿ ਇਹ ਅਕਲਮੰਦ ਹੈ, ਇਹ ਬੁੱਧੀਮਾਨ ਹੈ ਔਰ ਪਵਿੱਤਰ ਹੈ, ਖੁਦਾ ਦਾ ਡਰ ਰੱਖਣ ਵਾਲਾ ਪਵਿੱਤਰ ਜਨ ਹੈ ਪਰਮੇਸ਼ਰ ਦਾ। ਇਸ ਕਰਕੇ ਅੱਜ ਬਹੁਤ ਸਾਰੇ ਵਿਸ਼ਵਾਸੀਆਂ ਨੂੰ ਨਾਟਕ ਕਿਉਂ ਰਚਣਾ ਪੈਂਦਾ ਆ? ਕਿਉਂਕਿ ਉਹ ਅਸਲੀਅਤ ਵਿੱਚ ਉਹ ਨਹੀਂ ਹੁੰਦੇ ਜੋ ਉਹ ਆਪਣੇ ਆਪ ਨੂੰ ਦਿਖਾ ਰਹੇ ਹੁੰਦੇ ਆ।
ਉਹ ਅਸਲੀਅਤ ਵਿੱਚ ਉਹ ਆਤਮਿਕ ਹੁੰਦੇ ਨਹੀਂ ਆ। ਅਸਲੀਅਤ ਵਿੱਚ ਉਹ ਉਹ ਆਤਮਿਕਤਾ ਉਹਨਾਂ ਦੇ ਅੰਦਰ ਨਹੀਂ ਹੁੰਦੀ ਜਿਹੜੀ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੁੰਦੇ। ਇਸ ਲਈ ਉਹਦੇ ਵਿੱਚ ਉਹਨਾਂ ਨੂੰ ਬਹੁਤ ਸਟਰਗਲ ਕਰਨਾ ਪੈ ਜਾਂਦਾ ਹੈ, ਉਹਦੇ ਵਿੱਚ ਉਹਨਾਂ ਨੂੰ ਬਹੁਤ ਪਾਪੜ ਵੇਲਣੇ ਪੈ ਜਾਂਦੇ ਆ। ਪਰ ਜੋ ਅਸਲ ਵਿੱਚ ਆਤਮਿਕ ਆ, ਉਸ ਨੂੰ ਆਤਮਿਕਤਾ ਪੇਸ਼ ਕਰਨ ਵਿੱਚ ਕੋਈ ਸੰਘਰਸ਼ ਨਹੀਂ ਕਰਨਾ ਪੈਂਦਾ। ਸੋ ਇਸ ਲਈ ਖੁਦਾ ਦੇ ਅੱਗੇ ਅਸੀਂ ਆਈਏ ਔਰ ਬੋਲੀਏ ਕਿ ਪ੍ਰਭੂ, ਮੈਂ ਨਾਟਕ ਨਹੀਂ ਕਰੂੰਗਾ, ਮੈਂ ਪਵਿੱਤਰ ਹੋ ਆਪਣੇ ਆਪ ਨੂੰ ਦਿਖਾਉਣ ਦਾ ਮੈਂ ਨਾਟਕ ਨਹੀਂ ਕਰੂੰਗਾ, ਮੈਂ ਆਪਣੇ ਆਪ ਨੂੰ ਬਲਵੰਤ ਦਿਖਾਉਣ ਦਾ ਨਾਟਕ ਨਹੀਂ ਕਰੂੰਗਾ, ਆਪਣੇ ਬੁੱਧੀਮਾਨ ਹੋਣ ਦਾ ਨਾਟਕ ਨਹੀਂ ਕਰੂੰਗਾ। ਪ੍ਰਭੂ, ਮੈਂ ਜੋ ਹੈਗਾ ਹੈ, ਮੈਂ ਤੇਰੇ ਅੱਗੇ ਹਾਂ। ਜਿਸ ਪ੍ਰਕਾਰ ਯਾਕੂਬ ਨੇ ਜਦੋਂ ਆਪਣੇ ਆਪ ਨੂੰ ਏਸਾਓ ਦਿਖਾਉਣਾ ਸੀ, ਤਾਂ ਉਸ ਸਮੇਂ ਉਸ ਨੂੰ ਕਿੰਨੇ ਪਾਪੜ ਵੇਲਣੇ ਪਏ। ਉਹਦੀ ਮਾਂ ਨੂੰ ਕੁਝ ਜਾਨਵਰ ਕੱਟਣੇ ਪਏ, ਉਹਨਾਂ ਦੀ ਖੱਲ ਉਧੇੜਨੀ ਪਈ, ਉਹ ਖੱਲ ਯਾਕੂਬ ਦੇ ਹੱਥਾਂ ਦੇ ਉੱਤੇ ਚੜਾਉਣੀ ਪਈ, ਕਿੰਨਾ ਕੁਝ ਕਰਨਾ ਪਿਆ। ਕਿਉਂ? ਮੈਂ ਆਪਣੇ ਆਪ ਨੂੰ ਏਸਾਓ ਦਿਖਾਉਣਾ ਆ। ਪਰ ਏਸਾਓ ਲਈ ਆਪਣੇ ਆਪ ਨੂੰ ਏਸਾਓ ਦਿਖਾਉਣ ਵਿੱਚ ਕੋਈ ਸੰਘਰਸ਼ ਨਹੀਂ ਸੀ ਕਰਨਾ ਪੈਂਦਾ। ਉਹਨੂੰ ਕੋਈ ਜਾਨਵਰ ਨਹੀਂ ਸੀ ਕੱਟਣਾ ਪੈਂਦਾ, ਉਹਨੂੰ ਜਾਨਵਰਾਂ ਦੀ ਖੱਲ ਉਹਨੂੰ ਆਪਣੇ ਬਾਹਾਂ ਤੇ ਨਹੀਂ ਸੀ ਚੜਾਉਣੀ ਪੈਂਦੀ, ਕਿਉਂਕਿ ਉਹ ਅਸਲੀਅਤ ਵਿੱਚ ਕੀ ਸੀ? ਉਹ ਏਸਾਓ ਸੀਗਾ। ਔਰ ਯਾਕੂਬ ਨੂੰ ਯਾਕੂਬ ਦਿਖਾਉਣ ਵਿੱਚ ਕੋਈ ਸੰਘਰਸ਼ ਨਹੀਂ ਸੀ ਕਰਨਾ ਪੈਂਦਾ, ਕਿਉਂਕਿ ਅਸਲੀਅਤ ਵਿੱਚ ਉਹ ਯਾਕੂਬ ਸੀ। ਇਸ ਲਈ ਅਸੀਂ ਜੋ ਹੈਗੇ ਆ, ਉਹ ਦਿਖਾਉਣ 'ਚ ਸਾਨੂੰ ਕੋਈ ਸੰਘਰਸ਼ ਨਹੀਂ ਆ। ਜਦੋਂ ਖੁਦਾ ਸਾਨੂੰ ਪਵਿੱਤਰ ਕਰੇਗਾ ਦਿਲ ਦੀਆਂ ਗਹਿਰਾਈਆਂ ਤੋਂ, ਸਾਨੂੰ ਅੰਦਰ ਤੋਂ ਖੁਦਾ ਪਵਿੱਤਰ ਬਣਾ ਦਿੰਦਾ ਹੈ, ਸਾਨੂੰ ਆਤਮਿਕ ਬਣਾ ਦਿੰਦਾ, ਅਸੀਂ ਆਤਮਿਕ ਹੋ ਜਾਂਦੇ ਹਾਂ ਨਵੇਂ ਸਿਰੇ ਤੋਂ ਜਨਮ ਪਾ ਕੇ। ਫਿਰ ਆਤਮਿਕ ਹੋਣ ਦਾ, ਆਤਮਿਕਤਾ ਦਿਖਾਉਣ ਦਾ, ਪਵਿੱਤਰਤਾਈ ਨੂੰ ਪੇਸ਼ ਕਰਨ ਦਾ ਫਿਰ ਕੋਈ ਸੰਘਰਸ਼ ਨਹੀਂ ਰਹਿ ਜਾਂਦਾ। ਇਸ ਕਰਕੇ ਉਹ ਪਰਮੇਸ਼ਰ ਦੇ ਅੱਗੇ ਆਈਏ, ਪ੍ਰਭੂ ਤੁਸੀਂ ਸਾਨੂੰ ਬਣਾਓ, ਪ੍ਰਭੂ ਤੁਸੀਂ ਸਾਨੂੰ ਖੜਾ ਕਰੋ ਇਸ ਸਮਾਜ ਦੇ ਵਿੱਚ, ਜਿਸ ਤਰ੍ਹਾਂ ਦਾਨੀਅਲ ਨੂੰ ਜ਼ੋਰ ਬਖਸ਼ ਕੇ ਖੜਾ ਕੀਤਾ ਉਦੋਂ ਜਦੋਂ ਉਹਨੇ ਮੰਨਿਆ ਕਿ ਉਹਦੇ ਵਿੱਚ ਜ਼ੋਰ ਨਹੀਂ ਰਿਹਾ। ਸੋ ਪ੍ਰਭੂ, ਅਸੀਂ ਵੀ ਮੰਨਦੇ ਹਾਂ ਪ੍ਰਭੂ, ਸਾਡੇ ਵਿੱਚ ਉਹ ਪਵਿੱਤਰਤਾਈ ਨਹੀਂ ਆ ਜਿਹੜੀ ਪ੍ਰਭੂ ਇੱਕ ਆਤਮਿਕ ਜਨ 'ਚ ਹੋਣੀ ਚਾਹੀਦੀ ਆ। ਪ੍ਰਭੂ, ਸਾਡੇ ਵਿੱਚ ਉਹ ਅਲੱਗਤਾਈ ਨਹੀਂ ਆ ਜੋ ਸਾਡੇ ਵਿੱਚ ਹੋਣੀ ਚਾਹੀਦੀ ਆ। ਪ੍ਰਭੂ, ਸਾਡੇ 'ਚ ਉਹ ਬਲ ਨਹੀਂ ਹੈ ਜੋ ਬਲ ਸਾਡੇ 'ਚ ਹੋਣਾ ਚਾਹੀਦਾ। ਤੁਸੀਂ ਇਹ ਸਭ ਕੁਝ ਸਾਨੂੰ ਮੁਹੱਈਆ ਕਰੋ ਪ੍ਰਭੂ ਜੀ, ਅਸੀਂ ਆਪਣੇ ਆਪ ਨੂੰ ਤੁਹਾਡੇ ਅੱਗੇ ਲੈ ਕੇ ਆਉਂਦੇ ਹਾਂ। ਸੋ ਇਸ ਵਚਨ ਦੇ ਰਾਹੀਂ ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਕੋਈ ਸਵਾਲ ਅਗਰ ਤੁਹਾਡਾ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਅਗਰ ਤੁਸੀਂ ਇਹ ਵਚਨ ਸੁਣ ਕੇ ਆਸ਼ੀਸ਼ ਪਾਉਂਦੇ ਹੋ, ਸੋ ਜ਼ਰੂਰ ਦੂਸਰਿਆਂ ਦੇ ਨਾਲ ਤੁਸੀਂ ਇਹਨੂੰ ਸਾਂਝਾ ਕਰੋ। ਪ੍ਰਭੂ ਸਾਨੂੰ ਆਸ਼ੀਸ਼ ਦੇਵੇ। ਆਮੀਨ।